ਮੈਂ ਗੇਮ ਖੇਡਣੀ ਹੁੰਦੀ ਆ ਤੇ ਮੈਂ ਅਮਨ ਨੂੰ ਕਿਹਾ ਵੀ ਸੀ ਕਿ ਨੈਟ ਵਾਲੇ ਨੂੰ ਰਿਪੋਰਟ ਕਰ ਕਿ ਨੈਟ ਚਲਾ ਕੇ ਜਾਣ। ਧੁੰਦ ਕਰਕੇ ਆਏ ਲੈ ਦੱਸ, ਇਹ ਫੋਟੋ ਵੇਖ ਮੇਰੇ ਨਿਆਣੇ, ਨਿੱਕੇ ਨਿੱਕੇ ਨਿਆਣੇ। ਬਚਪਨ ਬਚਪਨ ਹੀ ਹੁੰਦਾ ਨਾ। ਕਿੱਡਾ ਭੋਲਾ ਜਿਹਾ ਮੇਰਾ ਅਮਨ ਹੈ। ਪਤਾ ਨਹੀਂ ਆ ਫੋਟੋਆਂ ਇੱਥੇ ਕੱਢ ਕੇ ਕਿਉਂ ਰੱਖੀਆਂ। ਉਨੀ ਜਨਾਨੀ ਗਰਮ ਮਿਲੀ ਇਹਨੂੰ।
ਮੰਮੀ ਜੀ, ਕੱਪੜੇ ਧੋਣ ਵਾਲੀ ਮਸ਼ੀਨ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਉਹ ਚੱਲਦੀ ਨਹੀਂ ਪਈ। ਕਿੰਨੇ ਕੱਪੜੇ ਧੋਣ ਵਾਲੇ ਪਏ, ਮੈਂ ਤਾਂ ਸਗੋਂ ਵਿੱਚ ਵੀ ਪਾ ਬੈਠੀ ਆ, ਗੇੜਾ ਹੀ ਨਹੀਂ ਦਿੰਦੀ ਪਈ। ਧਾਰ ਵੀ ਲਾਈ ਆ, ਸਮਝ ਨਹੀਂ ਲੱਗਦੀ ਪਈ ਉਹਨੂੰ ਕੀ ਹੋ ਗਿਆ।
ਅੱਜ ਤੋਂ ਬਾਅਦ ਮਸ਼ੀਨ ਨੇ ਗੇੜਾ ਨਹੀਂ ਦੇਣਾ।
ਉਹ ਕਿਉਂ ਮੰਮੀ ਜੀ, ਕੀ ਹੋ ਗਿਆ ਮਸ਼ੀਨ ਨੂੰ?
ਕਿਉਂਕਿ ਉਹਦੀ ਮੈਂ ਤਾਰਾਂ ਹੀ ਕੱਟਤੀਆਂ। ਜਿਹੜੀ ਤੈਨੂੰ ਆਦਤ ਪਈ ਨਾ ਮਿੰਟ ਬਾਅਦ ਕੈਂ ਕੈਂ ਕਰਕੇ ਉਹਨੂੰ ਗੇੜੇ ਦਵਾਉਣ ਦੀ।
ਤਾਰਾਂ? ਮੰਮੀ, ਤੁਹਾਨੂੰ ਪਤਾ ਕਿੰਨੇ ਕੱਪੜੇ ਧੋਣ ਵਾਲੇ ਆ? ਦੋ ਤਿੰਨ ਦਿਨ ਤੋਂ ਕੋਈ ਕੱਪੜਾ ਨਹੀਂ ਧੁੱਪਿਆ ਹੈਗਾ, ਉੱਤੋਂ ਬੱਦਲ ਇੰਨਾ ਹੋਇਆ ਵਾ। ਮੈਨੂੰ ਇਹ ਕਿ ਮੈਂ ਦਵਾ ਦਵ ਕੱਪੜੇ ਧੋ ਲਾਂ ਮਸ਼ੀਨ 'ਚ, ਨਾਲੇ ਸੁਕਾ ਕੇ ਮੈਂ ਪਾ ਦੇਣੇ ਸੀ ਛੇਤੀ ਤਾਰ ਅੰਦਰ ਬੰਨ ਕੇ। ਬਾਹਰ ਤੇ ਅੱਜ ਕੱਲ੍ਹ ਸੁੱਕਦੇ ਨਹੀਂ ਪਏ।
ਜਦੋਂ ਮੈਂ ਗੱਲ ਕਰਦੀ ਹੋਵਾਂ ਨਾ ਤੇ ਮੇਰੀ ਗੱਲ ਪੂਰੀ ਹੋਣ ਦਿਆ ਕਰ। ਤਾਰਾਂ ਕੱਟਤੀਆਂ ਮੈਂ ਮਸ਼ੀਨ ਦੀਆਂ ਤੇ ਕੱਪੜੇ ਧੋ ਹੁਣ ਹੱਥ ਨਾਲ ਤੇ ਧੋ ਕੇ ਟੰਗ ਦੇ ਕਿੱਲੀਆਂ ਤੇ। ਜਦੋਂ ਸਾਰਾ ਪਾਣੀ ਥੱਲੇ ਆਏ ਨਾ, ਘੁੱਟ ਕੇ ਨਿਚੋੜ ਕੇ ਤੇ ਫੇਰ ਪਾ। ਤੇਰੇ ਹੱਡਾਂ 'ਚ ਪੈ ਗਿਆ ਆਰਾਮ, ਤੈਨੂੰ ਮੈਂ ਦੱਸਾਂ।
ਮੰਮੀ ਜੀ, ਰਾਤ ਦੀ ਰੋਟੀ ਵੀ ਬਣਾਉਣੀ ਆ। ਉਧਰੋਂ ਰਾਜੂ ਭਾਜੀ ਦਾ ਵੀ ਫੋਨ ਆਇਆ ਕਿ ਉਹਨਾਂ ਨੇ ਵੀ ਆਉਣਾ ਵਾ, ਉਹਨਾਂ ਨੂੰ ਵੀ ਤੁਹਾਨੂੰ ਪਤਾ ਦੋਵਾਂ ਜੀਆਂ ਨੂੰ ਰੋਟੀ ਪਾਣੀ ਖਵਾਉਣਾ ਵਾ। ਜੇ ਮੈਂ ਓਦਾਂ ਹੱਥ ਨਾਲ ਕੱਪੜੇ ਧੋਂਦੀ ਰਹੀ, ਮੈਨੂੰ ਤੇ ਸ਼ਾਮ ਪੈ ਜਾਊਗੀ ਜਿੰਨੇ ਕੱਪੜੇ ਆ। ਸਮਝਦੇ ਕਿਉਂ ਨਹੀਂ ਗੱਲ ਨੂੰ ਤੁਸੀਂ?
ਨੀ ਜਾ ਕੰਮ ਕਰ। ਪੇਕੇ ਹੱਥਾਂ ਨਾਲ ਧੋਂਦੀ ਆਈ ਆ ਤੇ ਇੱਥੇ ਮਸ਼ੀਨ ਵੇਖ ਕੇ ਤੈਨੂੰ ਗੱਲਾਂ ਕਰਨੀਆਂ ਆ ਗਈਆਂ। ਜਿਸ ਤਰ੍ਹਾਂ ਪਹਿਲਾਂ ਕੰਮ ਕਰਦੀ ਸੀ ਨਾ ਆਪਣੇ ਪੇਕੇ, ਉਸੇ ਤਰ੍ਹਾਂ ਹੀ ਹੁਣ ਇੱਥੇ ਕੰਮ ਕਰ ਤੇ ਉਸੇ ਤਰ੍ਹਾਂ ਹੀ ਮੈਂ ਤੇਰੇ ਕੋਲ ਇੱਥੇ ਕੰਮ ਕਰਵਾਉਣਾ ਈ। ਤੇ ਮੇਰੀ ਗੱਲ ਸੁਣ ਲਾ, ਕੋਈ ਸੱਤ ਵਜੇ ਨਹੀਂ ਉੱਠਣਾ। ਜਿਸ ਤਰ੍ਹਾਂ ਲੋਕਾਂ ਦੀਆਂ ਨੂੰਹਾਂ ਧੀਆਂ ਉੱਠਦੀਆਂ ਨਾ ਚਾਰ ਵਜੇ, ਉਸ ਤਰ੍ਹਾਂ ਹੀ ਤੂੰ ਉੱਠ। ਉੱਠਦਿਆਂ ਪਹਿਲਾਂ ਮੈਨੂੰ ਗਰਮ ਪਾਣੀ ਨਾਲ ਚਾਹ ਮੈਨੂੰ ਦੇ। ਤੇ ਗੀਜ਼ਰ ਦੀਆਂ ਵੀ ਦਿੱਤੀਆਂ ਤਾਰਾਂ ਕੱਟ। ਤੇ ਲੱਕੜਾਂ ਅੱਜ ਮੈਂ ਕਹਿ ਦਿੱਤਾ ਅਮਨ ਨੂੰ, ਸ਼ਾਮਾਂ ਤੱਕ ਆ ਜਾਣੀਆਂ, ਤੇ ਗਰਮ ਪਾਣੀ ਕੱਢ ਕੇ ਮੇਰਾ ਰੱਖਿਆ ਕਰ ਉੱਥੇ।
ਠੀਕ ਹੈ ਮੰਮੀ ਜੀ, ਮੈਂ ਧੋ ਲੈਣੀ ਕੱਪੜੇ।
ਹਾਂ, ਤੇ ਨਾਲੇ ਗੱਲ ਸੁਣ, ਇੱਧਰ ਆ। ਇੱਥੇ ਤੇਰੇ ਪਿਓ ਦਾ ਵਿਆਹ ਨਹੀਂਗਾ ਜਿਹੜੀ ਨੇ ਸੱਜ ਧੱਜ ਕੇ ਬੰਨੀ ਆ। ਕੱਪੜੇ ਘਰ ਦੋ ਸੂਟ ਲਾ ਪੁਰਾਣੇ, ਉਹੋ ਹੀ ਇੱਕ ਧੋ ਲਾ ਤੇ ਇੱਕ ਪਾ ਲਾ।
ਮੰਮੀ, ਚਾਰ ਸਾਲ ਦਾ ਸੂਟ ਆ, ਹੁਣ ਤੇ ਘਰੇ ਪਾਉਣਾ ਹੀ ਆ ਨਾ।
ਤੁਸੀਂ ਕਿਹੜੇ ਮੈਨੂੰ ਨਵੇਂ ਬਣਾ ਕੇ ਦਿੱਤੇ ਆ ਜਿਹੜੇ ਮੈਂ ਘਰ ਪਾਈ ਫਿਰਦੀ ਆ?
ਤੈਨੂੰ ਮੈਂ ਜਿੰਨੀ ਗੱਲ ਕਰਨੀ ਹੈ ਨਾ, ਓਨੀ ਗੱਲ ਕਰਿਆ ਕਰ, ਉਸ ਤੋਂ ਵੱਧ ਗੱਲ ਨਾ ਕਰਿਆ ਕਰ। ਲੋਕਾਂ ਦਾ ਸਾਰਾ ਦਿਨ ਕੰਮ ਕਰਨ ਤੋਂ ਟਾਈਮ ਨਹੀਂ ਲੱਗਦਾ ਤੇ ਤੂੰ ਵਿਹਲੀ ਹੋ ਕੇ ਦਵਾ ਦਵ ਤੇ ਬਸ ਲਿਸ਼ਕ ਪੁਸ਼ਕ ਕੇ ਬਹਿ ਜੰਨੀ ਆ। ਕਿਤਰਾ ਜਾਨੀ ਆ ਹੁੰਗਦੀ। ਤੈਨੂੰ ਤਾਂ ਪੁੱਤ ਹੁਣ ਰਾਏ ਮੈਂ ਪਾਵਾਂਗੀ। ਜਿਹੜੀ ਤੂੰ ਭੌਂਕਣ ਲੱਗ ਪਈ ਨਾ ਅੱਜ ਕੋਈ ਜ਼ਿਆਦਾ, ਤੈਨੂੰ ਲਿਹਾਜ਼ ਨਹੀਂ ਰਿਹਾ ਕਿ ਮੈਂ ਸੱਸ ਨਾਲ ਗੱਲ ਕਿਸ ਤਰ੍ਹਾਂ ਕਰਨੀ ਆ, ਕਿਸ ਤਰ੍ਹਾਂ ਨਹੀਂ ਕਰਨੀ। ਜਿਸ ਤਰ੍ਹਾਂ ਤੂੰ ਮੇਰੇ ਕੋਲ ਪਹਿਲਾਂ ਡਰਦੀ ਸੀ ਨਾ, ਉਸੇ ਤਰ੍ਹਾਂ ਹੀ ਹੁਣ ਤੈਨੂੰ ਡਰਾ ਕੇ ਰੱਖਾਂਗੀ। ਕਰ ਤੂੰ ਜੋ ਕਰਨਾ ਹੈ, ਜਿੰਨੀਆਂ ਤੂੰ ਅੜੀਆਂ ਕਰੇਂਗੀ ਉਸ ਤੋਂ ਵੱਧ ਮੈਂ ਵੀ ਅੜੀਆਂ ਕਰਾਂਗੀ। ਵੇਖਦੇ ਆ ਕਿੰਨੀ ਕੁ ਦੇਰ ਤੂੰ ਕਰਦੀ ਆ। ਆ ਜਾ ਵੀ।
ਮੰਮੀ ਜੀ, ਆਹ ਕਿਉਂ ਇੰਨਾ ਬੋਲਣ ਡਈ ਸੀਗੀ?
ਤੈਨੂੰ ਕੱਲ ਤੇ ਦੱਸਿਆ ਸੀ, ਜ਼ਬਾਨ ਇਹਦੀ ਕੋਈ ਜ਼ਿਆਦਾ ਹੀ ਚੱਲਣ ਲੱਗ ਪਈ ਆ।
ਚਲੋ ਛੱਡੋ ਮੰਮੀ, ਇਹਦਾ ਤੇ ਨਿੱਤ ਦਾ ਹੀ ਕੰਮ ਹੋ ਗਿਆ, ਇਹਦੀ ਤੇ ਗੱਲ ਹੀ ਨਹੀਂ ਕਰਨੀ। ਦੱਸਾਂ ਕਿ ਇਹਨਾਂ ਦਾ ਫੋਨ ਆਇਆ ਸੀ ਹੁਣੇ।
ਰਾਜੂ ਦਾ? ਹਾਂ,
ਹਾਂ, ਤੇ ਉਹ ਆਖਣ ਡੇ ਦੀਦੀ ਵੀ ਚੱਲ ਗਿਆ ਤੇ ਮੰਮੀ ਵੀ ਠੀਕ ਨਹੀਂ ਗੇ ਬਹੁਤੇ ਹੀ, ਹੁਣ ਇਹਨਾਂ ਨੇ ਮੈਨੂੰ ਲੈ ਜਾਣਾ ਜੇ। ਲਾਓ ਹਾਂ ਕੋਈ ਬਹਾਨਾ, ਮੈਂ ਨਹੀਂ ਜਾਣਾ।
ਬਹਾਨਾ ਪਿਛਲੀ ਵਾਰੀ ਵੀ ਤੇ ਮੈਂ ਬਹਾਨਾ ਲਾਤਾ ਸੀ, ਹੁਣ ਮੈਨੂੰ ਕੀ ਕਵਾਂ?
ਮੈਨੂੰ ਤਾਂ ਲੱਗਦਾ ਮੰਮੀ ਐ ਕਿਤੇ ਮੈਨੂੰ ਜਾਣਾ ਹੀ ਪੈਣਾ ਨਾਲ ਹੀ।
ਪਿਛਲੀ ਵਾਰੀ ਤਾਂ ਮੈਂ ਆਪਣੀ ਬਿਮਾਰ ਦਾ ਬਹਾਨਾ ਲਾਤਾ ਸੀ। ਚੱਲ ਤੂੰ ਚੁੱਪ ਕਰ, ਕੋਈ ਨਹੀਂ ਲੜਾਨੀ ਮੈਂ ਕੋਈ ਨਾ ਕੋਈ ਦਿਮਾਗ, ਤੂੰ ਫਿਕਰ ਨਾ ਕਰ ਤੂੰ। ਇਹਨੂੰ ਪਤਾ ਲੈਣ ਆਣਾ ਤੈਨੂੰ,
ਚਲੋ ਠੀਕ ਹੈ। ਨਹੀਂ ਮੰਮੀ, ਹਜੇ ਨਹੀਂ ਮੈਂ ਉਹਨਾਂ ਨਾਲ ਗੱਲ ਕੀਤੀ।
ਪਰ ਮੈਨੂੰ ਤਾਂ ਕਹਿਣ ਡਈ ਸੀ ਕਿ ਭਾਜੀ ਨੇ ਆਣਾ। ਹੋ ਸਕਦਾ ਕਿ ਤੂੰ ਫੋਨ ਤੇ ਗੱਲ ਕਰਨ ਡਈ ਹੋਵੇ ਤੇ ਇਹਨੇ ਸੁਣ ਲਈ ਹੋਵੇ। ਅੱਜ ਕੱਲ ਇਹਦੇ ਕੰਮ ਵੱਲ ਘੱਟ,
ਇੱਧਰ ਉੱਧਰ ਜ਼ਿਆਦਾ ਧਿਆਨ ਰਹਿੰਦਾ।
ਇੱਧਰ ਵੱਲ ਕੰਨ ਜ਼ਿਆਦਾ ਰਹਿੰਦੇ ਆ। ਹੁਣ ਕੋਈ ਵੀ ਤੂੰ ਆਪਣੇ ਸਹੁਰਿਆਂ ਨਾਲ ਗੱਲ ਕਰਨੀ ਆ ਨਾ ਤੇ ਇਹਦੇ ਤੋਂ ਚੋਰੀ ਕਰਿਆ ਕਰ।
ਆਹ ਤੇ ਗੱਲ ਮੰਮੀ ਸਹੀ ਆ ਤੁਹਾਡੀ, ਜਦੋਂ ਮੈਨੂੰ ਹੀ ਹਜੇ ਫੋਨ ਕੀਤਾ, ਇਹਨੂੰ ਕਿੱਦਾਂ ਪਤਾ ਲੱਗਿਆ ਵੀ ਉਹਨਾਂ ਨੇ ਆਉਣਾ ਵਾ?
ਹਾਂ, ਕਿਉਂਕਿ ਕੰਨ ਲਾ ਕੇ ਸੁਣਦੀ ਆ। ਤੇ ਦੂਜਾ ਵੇਖ ਲਾ ਅਮਨ, ਜਿਹੜੀਆਂ ਇੰਨੀਆਂ ਗੱਲਾਂ ਕਰਦਾ ਸੀ ਕਿ ਮੈਂ ਮੰਮੀ ਭਾਵੇਂ ਵਿਆਹਿਆ ਵੀ ਜਾਵਾਂ, ਮੈਂ ਆਪਣੀ ਮਾਂ ਦਾ ਤੇ ਭੈਣ ਦਾ ਸਾਥ ਕਦੀ ਨਹੀਂ ਛੱਡਣਾ। ਉਹ ਵੇਖ ਲਾ ਛੱਡ ਕੇ ਹੁਣ ਰਾਂਦੇ ਆਲੇ ਦੁਆਲੇ ਘੁੰਮਦਾ ਈ।
ਉਹ ਤੇ ਮੰਮੀ ਨੂੰ ਪਤਾ ਵਾ, ਉਹ ਤੇ ਕੱਲ ਫੋਨ ਤੇ ਜਦੋਂ ਤੁਸੀਂ ਗੱਲਾਂ ਕਰਨ ਦੇ ਸੀ ਨਾ, ਉਦੋਂ ਹੀ ਮੈਂ ਹਿਸਾਬ ਲਾ ਲਿਆ ਸੀ ਅਮਨ ਦਾ ਤੇ।
ਰਾਤੀ ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ, ਆਇਆ ਮੇਰੇ ਕਮਰੇ 'ਚ? ਆਖੇ ਮੈਨੂੰ ਨੀਂਦ ਬੜੀ ਆਈ ਆ, ਮੈਂ ਸੌਣ ਲੱਗਾ। ਤੇ ਜੇ ਮੈਂ ਸਵੇਰੇ ਚਾਹ ਪੀਣ ਡਿਆ ਸੀ ਆਪਣੀ ਵਹੁਟੀ ਕੋ ਬਹਿ ਕੇ, ਤੇ ਮੈਨੂੰ ਆਵਾਜ਼ ਮਾਰੀ ਕਿ ਮੇਰੀ ਗੱਲ ਸੁਣ, ਤੇ ਕਹਿੰਦਾ ਆਨਾ। ਤੇ ਜਦੋਂ ਮੈਂ ਦੁਬਾਰਾ ਜਾ ਕੇ ਪੁੱਛਿਆ, ਕੰਮ ਤੇ ਵੀ ਚਲੇ ਗਿਆ।
ਹਾਂ ਹਾਏ ਮੰਮੀ, ਮੈਨੂੰ ਤੇ ਲੱਗਦਾ ਤੁਹਾਡਾ ਮੁੰਡਾ ਗਿਆ ਹੱਥੋਂ ਤੁਹਾਡੇ।
ਹੱਥੋਂ ਗਿਆ ਨਹੀਂ, ਹੱਥੋਂ ਚਲੇ ਗਿਆ ਏ।
ਮੈਂ ਤਾਂ ਬੜੀ ਲੋਕਾਂ ਨੂੰ ਕੰਧੀ ਫਿਰਦੀ ਸੀ ਕਿ ਮੇਰਾ ਪੁੱਤ ਹਰ ਕੋਈ ਮੇਰੀ ਗੱਲ ਸੁਣਦਾ, ਪਰ ਨਹੀਂ ਸੁਣਦਾ। ਹੁਣ ਉਹ ਜਨਾਨੀਆਂ ਦੀ ਸੁਣਦਾ। ਪਤਾ ਨਹੀਂ ਆ ਸ਼ੰਮੀ ਦੇ ਹੱਥ ਕਿਹੜੀ ਗਿੱਦੜ ਸਿੰਗੀ ਲੱਗ ਗਈ ਆ ਕਿ ਆਪਣੇ ਵੱਲ ਉਹਨੇ ਖਿੱਚ ਲਿਆ ਈ ਉਹਨੂੰ।
ਮੰਮੀ।
ਰਾਜੂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਹਜੇ ਬਸ ਠੀਕ ਆ, ਹੁਣੇ ਹੀ ਮੇਰੇ ਨਾਲ ਗੱਲ ਕਰਨ ਡਈ ਸੀ, ਕਹਿੰਦੀ ਮੰਮੀ ਉਹਨਾਂ ਨੇ ਆਣਾ ਹੈਗਾ।
ਹੋਰ ਕੀ ਹਾਲ ਚਾਲ ਆ? ਹਾਂ, ਅੱਛਾ, ਠੀਕ ਠਾਕ ਸਭ ਪਰਿਵਾਰ?
ਹੋਰ ਸੁਣਾ, ਠੀਕ ਹੈ? ਹਾਂ ਹਾਂ ਵਧੀਆ ਵਧੀਆ, ਹੋਰ ਤੂੰ ਸੁਣਾ?
ਬਸ ਠੀਕ ਆ, ਵਧੀਆ, ਤੁਸੀਂ ਸੁਣਾਓ?
ਲੈ ਪੁੱਤ, ਇੰਨੀ ਠੰਡ ਤੂੰ ਜਰਾਬਾਂ ਕਿਉਂ ਨਹੀਂ ਪਾਈਆਂ?
ਜਰਾਬਾਂ ਇਹ ਤੇ ਇੱਥੇ ਬੈਠੀ ਹੈ, ਜਰਾਬਾਂ ਮੈਂ ਕੀ ਪਾਣੀਆਂ, ਮੈਨੂੰ ਤਾਂ ਕੋਈ ਲੱਭਾ ਹੀ ਨਹੀਂ, ਮੈਂ ਕੀ ਕਰਾਂ ਹੁਣ?
ਅੱਛਾ ਛੱਡੋ ਹੁਣ, ਮੰਮੀ ਠੀਕ ਨੇ?
ਮੰਮੀ ਠੀਕ ਹੈ, ਤਾਂਹੀਓ ਤਾਂ ਮੰਮੀ ਮੈਨੂੰ ਕਹਿੰਦਾ ਵੀ ਆਪਣੇ ਘਰ ਚੱਲ ਵਾਪਸ।
ਪੁੱਤ ਮੈਂ ਤਾਂ ਉਦੋਂ ਨਾਲ ਹੀ ਭੇਜਣ ਲੱਗੀ ਸੀ ਤੇ ਤੂੰ ਹੀ ਛੱਡ ਕੇ ਗਿਆ ਕਿ ਨਹੀਂ ਮੰਮੀ ਦੋ ਚਾਰ ਦਿਨ ਰੱਖ ਲਓ।
ਹੁਣ ਦੋ ਚਾਰ ਦਿਨ ਹੋ ਗਏ ਹਨ, ਹੁਣ ਭੇਜ ਦੇ ਉਹਨੂੰ ਮੇਰੇ ਨਾਲ। ਜਾ ਪਾਣੀ ਤੇ ਲੈ ਕੇ ਆ ਘੁੱਟ, ਗਰਮ ਕਰਕੇ ਲਿਆਈ।
ਹੋ ਅਹ ਕੋਈ ਨਹੀਂ ਪੁੱਤ, ਉਹ ਲੈਂਦੀ ਵੋਟੀ ਲੈਂਦੀ, ਨਾਲ ਤੈਨੂੰ ਮਿਲ ਵੀ ਲੈਂਦੀ ਆ। ਸ਼ੰਮੀ ਆ ਲੈ ਵੇਖ ਲੈਂਦਾ ਪਾਣੀ ਨੇ।
ਆ ਇਹਨੂੰ ਬਿਠਾ ਛੱਡਿਓ ਆਪਣੇ ਨਾਲ ਹੀ।
ਹੋਰ ਸੁਣਾਓ ਭਾਜੀ, ਠੀਕ ਠਾਕ ਸਭ?
ਹਾਂ ਠੀਕ ਠਾਕ ਹੈ ਸਭ, ਪਰ ਮੰਮੀ ਦੀ ਤਬੀਅਤ ਨਾ ਥੋੜ੍ਹੀ ਠੀਕ ਨਹੀਂ ਰਹਿੰਦੀ ਹੁਣ, ਤਾਂ ਹੀ ਤਾਂ ਮੈਨੂੰ ਲੈਣ ਆਇਆ ਵਾਂ।
ਅੱਛਾ ਅੱਛਾ, ਕੋਈ ਗੱਲ ਨਹੀਂ, ਚੱਲ ਜਾਂਦੇ ਦੀਦੀ ਤੁਹਾਡੇ ਨਾਲ।
ਹਾਂ ਤੇ ਤਿਆਰ ਹੋ ਜਾ ਵਿਮਲ ਤੂੰ, ਆਪਾਂ ਜਾਣਾ ਵਾ।
ਹਾਂਜੀ ਹਾਂਜੀ ਹੋ ਜਾਨੀ ਆ।
ਹਾਂਜੀ ਹਾਂਜੀ ਨਾ ਕਰ ਢਿੱਲੇ ਜਿਹੇ ਮੂੰਹ ਨਾਲ, ਦੀਦੀ ਵੀ ਚੱਲ ਗਏ ਹੁਣ ਵਾਪਸ।
ਨਹੀਂ ਪੁੱਤ, ਉਹ ਤਾਂ ਜਾਣ ਨੂੰ ਤੈਨੂੰ ਵੀ ਅੱਗੇ ਕਿਹਾ ਤਿਆਰ ਆ। ਚੱਲ ਧੀਆਂ ਨੂੰ ਇਹੋ ਹੀ ਹੁੰਦਾ ਹੈ ਕਿ ਮਾਂ ਕੋ ਦੋ ਦਿਨ ਲਾਈਏ, ਇਹ ਤਾਂ ਬਹਾਨਾ ਹੀ ਹੁੰਦਾ ਪੁੱਤ, ਤਦ ਰਹਿ ਪਈ ਆ। ਨਹੀਂ ਤਾਂ ਸਵੇਰੇ ਸ਼ਾਮ ਯਾਦ ਹੀ ਕਰਦੀ ਰਹਿੰਦੀ ਕਿ ਮੈਂ ਆਪਣੇ ਘਰ ਜਾਣਾ। ਰਾਜੂ ਨੇ ਸਮਾਨ ਰਾਜੂ ਨੂੰ ਲੱਭਣਾ ਮੁਸ਼ਕਲ ਹੁੰਦਾ ਹੈ, ਹੈ ਨਾ? ਉਹਨੂੰ ਪਤਾ ਹੈ ਕਿ ਸਮਝਦਾਰ ਆ ਮੇਰੀ ਧੀ ਕਿ ਰਾਜੂ ਨੂੰ ਜਿਹੜੀਆਂ ਸਵੇਰ ਦੀਆਂ ਜ਼ਰੂਰਤਾਂ ਦਾ ਸਮਾਨ ਉਹ ਸਾਰਾ ਦੇਣਾ ਹੁੰਦਾ, ਤਦ ਕਰਕੇ।
ਆ ਪਤਾ ਹੀ ਹੈ ਤੇ ਸਮਝਦਾਰ ਆ, ਵੇਖੋ ਵੇਖ ਲਓ, ਪਤਾ ਵਾ ਕਿੱਥੇ ਰੱਖੀਆਂ।
ਮੰਮੀ ਜੀ, ਨਾਲੇ ਇੰਨੇ ਇੰਨੇ ਦਿਨ ਬਾਹਰ ਰਿਆਂ ਥੋੜਾ ਸਰਦਾ ਵਾ, ਤੁਹਾਨੂੰ ਪਤਾ ਅਸਲੀ ਘਰ ਤੇ ਉਹਨਾਂ ਦਾ ਆਪਣਾ ਉਹੀ ਹੈ ਨਾ। ਤੇ ਨਾਲੇ ਭਾਜੀ ਨੇ ਵੀ ਸੌ ਕੱਪੜਾ ਲੀੜਾ ਮੰਗਣਾ ਹੁੰਦਾ ਵਾ, ਰੋਟੀ ਪਾਣੀ ਮੰਗਣਾ ਹੁੰਦਾ ਵਾ। ਮਾਸੀ ਜੀ ਠੀਕ ਨਹੀਂ ਰਹਿੰਦੇ। ਅਹ ਭਾਜੀ ਦੀਦੀ ਚਲ ਗਏ ਨੇ, ਆਏ ਸੀ?
ਹਾਂ ਮੈਂ ਚੱਲ ਗਿਆ, ਮੈਂ ਕਹਿਣ ਤਾਂ ਦਿਆਂ ਵੀ ਚੱਲ ਗਏ ਆ। ਜਿੰਨਾ ਚਿਰ ਤੇ ਇੱਥੇ ਹੀ ਚੱਲ ਮਾੜਾ ਮੋਟਾ ਕਰਦੀ ਰਹੀ ਆ, ਉਹਨੇ ਵੀ ਤਾਂ ਆਪਣੇ ਘਰ ਵਾਪਸ ਜਾਣਾ ਸੀ ਨਾ।
ਫਿਰ ਕਿੱਥੋਂ ਸਰਦਾ ਮੰਮੀ ਜੀ ਘਰ ਦਾ? ਹੁਣ ਇੱਥੇ ਮੈਂ ਇੱਕ ਦਿਨ ਚੱਲ ਜਾ ਤੇ ਸਰਦਾ ਤੁਹਾਡੇ ਘਰ ਦਾ? ਤੁਸੀਂ ਤਾਂ ਮੈਨੂੰ ਇੱਕ ਮਿੰਟ ਨਹੀਂ ਜਾਣ ਦਿੰਦੇ ਕਿਤੇ ਪੇਕੇ। ਇੱਥੋਂ ਤੱਕ ਮੇਰੀ ਮਾਂ ਵਿਚਾਰੀ ਵਿਲਕਦੀ ਮਰ ਗਈ, ਤੁਹਾਂ ਮੈਨੂੰ ਜਾਣ ਹੀ ਨਾ ਦਿੱਤਾ। ਹੁਣ ਮੈਨੂੰ ਤਰਸਦੀ ਮਰ ਗਈ ਵੀ ਮੈਂ ਇੱਕ ਵਾਰੀ ਵੇਖ ਲਵਾਂ।
ਸ਼ੰਮੀ ਇਦਾਂ ਦੀ ਤੇ ਕੋਈ ਗੱਲ ਨਹੀਂ ਆ, ਉਦਣ ਮੇਰੇ ਸਾਹਮਣੇ ਕਿਹਾ ਸੀ ਵੀ ਜਾ ਆਪਣੇ ਪੇਕੇ ਹੋਇਆ ਤੂੰ, ਤੇ ਤੂੰ ਤੇ ਗਈ ਨਹੀਂ ਫੇਰ।
ਭਾਜੀ ਤੁਹਾਡੇ ਸਾਹਮਣੇ ਕਿਹਾ ਸੀ ਕਿ ਜਾ ਸ਼ੰਮੀ ਪੇਕੇ ਚੱਲ ਜਾ, ਜਾਣ ਥੋੜੀ ਦਿੱਤਾ ਸੀ ਮੈਨੂੰ। ਪਹਿਲੇ ਵੀ ਮੈਨੂੰ ਡੇਢ ਸਾਲ ਹੋ ਗਿਆ ਸੀ ਮੈਂ ਪੇਕੇ ਨਹੀਂ ਗਈ। ਭਾਜੀ ਅੱਜ ਦੱਸਣ ਲੱਗੀ ਹਾਂ ਤੁਹਾਨੂੰ, ਮੇਰੀ ਮਾਂ ਵਿਲਕਦੀ ਮਰ ਗਈ।
ਇਹ ਸ਼ੰਮੀ ਸ਼ੰਮੀ ਆ ਮੇਰੀ ਗੱਲ ਸੁਣ।
ਹੂੰ
ਇੱਕ ਮਿੰਟ ਮੰਮੀ ਜੀ, ਮੇਰੀ ਮਾਂ ਵਿਲਕਦੀ ਮਰ ਗਈ, ਮੈਨੂੰ ਵੇਖਣ ਨੂੰ ਤਰਸ ਗਈ, ਪਰ ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ। ਮੈਂ ਵੀਹ ਤਰਲੇ ਕੀਤੇ ਸੀ ਇਹਨਾਂ ਦੇ ਕਿ ਮੈਨੂੰ ਜਾਣ ਦਿਓ, ਜਾਣ ਦਿਓ। ਆਹ ਹਾਲ ਆ। ਤੇ ਇੱਥੇ ਇੱਥੇ ਦੀਦੀ ਚੌਵੀ ਘੰਟੇ ਰਹਿੰਦੇ ਹੀ ਇੱਥੇ ਆ। ਦੋ ਦਿਨ ਜਾਂਦੇ ਆ ਤੇ ਮੰਮੀ ਜੀ ਫੇਰ ਬੁਲਾ ਲੈਂਦੇ ਉਹਨਾਂ ਨੂੰ। ਭਾਜੀ, ਤੁਸੀਂ ਹੁਣ ਉਹਨਾਂ ਨੂੰ ਘਰ ਲੈ ਕੇ ਜਾਓ ਆਪਣੇ।
ਲੈ ਰਾਜੂ, ਇਹ ਤਾਂ ਐਵੇਂ ਪਾਗਲਾਂ ਵਾਲੀ ਗੱਲ ਕਰਨ ਡਈ ਆ। ਦੱਸ, ਤੈਨੂੰ ਪਤਾ ਵੀ ਹੈਗਾ ਕੁਝ? ਇਹ ਰਾਜੂ ਤਾਂ ਹੋਣ ਆਇਆ, ਉਹ ਤਾਂ ਰਾਤ ਹੀ ਉਹਨੇ ਸਮਾਨ ਤਿਆਰ ਕਰ ਲਿਆ ਸੀ। ਉਹ ਵੇਖ ਬੈਗ ਪਿਆ, ਤੈਨੂੰ ਪਤਾ ਨਹੀਂ ਲੱਗਦਾ? ਰਾਤ ਹੀ ਨੇ ਆਪਣਾ ਸਮਾਨ ਤਿਆਰ ਕਰ ਲਿਆ ਸੀ। ਇਹ ਤਾਂ ਮੈਨੂੰ ਕਹਿਣ ਡਈ ਸੀ ਕਿ ਮੰਮੀ ਮੈਂ ਆਪਣੇ ਘਰ ਜਾਵਾਂ, ਦੀਦੀ ਵੀ ਆ ਕੇ ਬੈਠੇ ਆ, ਚੰਗਾ ਥੋੜਾ ਲੱਗਦਾ। ਦੀਦੀ ਨੇ ਕਹਿਣਾ ਮੈਂ ਇੱਥੇ ਆਈ ਆ, ਪੇਕੇ ਆਪਣੇ ਆਈ ਆ, ਤੇ ਮੇਰੀ ਭਰਜਾਈ ਆਪਣੇ ਪੇਕੇ ਚਲ ਗਈ ਆ। ਉਹ ਤਾਂ ਤੂੰ ਸਵੇਰੇ ਫੋਨ ਕੀਤਾ। ਇਹ ਐਵੇਂ ਤੂੰ ਬੋਲੀ ਜਾਨੀ, ਤੈਨੂੰ ਜਦੋਂ ਕੁਝ ਪਤਾ ਨਹੀਂ ਹੁੰਦਾ। ਤੇਰਾ ਧਿਆਨ ਇੱਥੇ ਹੋਵੇ ਤੇ ਪੁੱਤ ਤੂੰ ਵੇਖੇ, ਧਿਆਨ ਤੇ ਤੇਰਾ ਸਾਰਾ ਪੇਕਿਆਂ ਵੱਲ ਹੁੰਦਾ ਹੈ ਨਾ।
ਮੰਮੀ ਦੀ
ਮੇਰੀ ਧੀ ਵਾਂਗੂ ਥੋੜਾ ਕਿ ਸਾਰਾ ਧਿਆਨ ਸਹੁਰਿਆਂ ਵੱਲੇ। ਮੇਰੀ ਧੀ ਵੇ ਕਿੰਨੀ ਚੰਗੀ ਹੈਗੀ ਆ, ਐਵੇਂ ਗੱਲਾਂ ਕਰੀ ਜਾਨੀ ਆ ਤੂੰ।
ਮੰਮੀ ਦੀਦੀ ਤੇ ਇੱਕ ਦੋ ਦਿਨ ਰਹੀ ਸੀ, ਉਹ ਤੇ ਉਸੇ ਵੇਲੇ ਚਲ ਗਈ।
ਹਾਂ।
ਤੇ ਮੈਂ ਉਦੋਂ ਵੀ ਲੈਣ ਆਇਆ ਇਹਨੂੰ ਪਿੱਛੇ ਤੇ ਤੁਸੀਂ ਨਹੀਂ ਭੇਜਿਆ। ਮੈਂ ਕਿਹਾ ਚੱਲ ਕੋਈ ਨਹੀਂ, ਇੱਕ ਦੋ ਦਿਨ ਹੋਰ ਲਾ, ਉਦੋਂ ਦੀਦੀ ਇੱਥੇ।
ਨਾ ਨਾ ਪੁੱਤ, ਮੇਰੀ ਧੀ ਇੱਥੇ ਥੋੜਾ ਰਹਿੰਦੀ ਆ। ਉਹ ਤਾਂ ਰੋਜ਼ ਰਾਤ ਨੂੰ ਮੈਨੂੰ ਕਹਿੰਦੀ ਆ, ਮੇਰੇ ਨਾਲ ਸੌਂਦੀ ਆ, ਕਹਿੰਦੀ ਮੰਮੀ ਜੀ ਮੈਨੂੰ ਆਪਣੇ ਘਰ ਹੀ ਨੀਂਦ ਆਂਦੀ। ਮੇਰੀ ਧੀ ਦਾ ਧਿਆਨ ਸਾਰਾ ਆਪਣੇ ਸਹੁਰਿਆਂ ਵੱਲੋਂ ਆ, ਇਹਦੇ ਵਾਂਗੂ ਥੋੜਾ। ਹੁਣ ਰਾਜੂ ਮੇਰਾ ਮੂੰਹ ਬੰਦ ਹੀ ਰਹਿਣ ਦੇ। ਹੁਣ ਬੈਠੀ ਆ, ਕੋਈ ਉੱਠ ਕੇ ਚਾਹ ਪਾਣੀ ਕਰ ਲਾ।
ਮੰਮੀ ਜੀ, ਧਰ ਕੇ ਹੀ ਆਈ ਆ ਚਾਹ, ਲਿਆਉਣ ਲੱਗੀ।
ਉੱਥੇ ਭਾਵੇਂ ਤਾਂ ਵੀ ਸੜ ਗਈ ਹੋਵੇ ਚਾਹ, ਕਦੋਂ ਦੇ ਤੇ ਬੈਠੇ ਤੁਸੀਂ ਇੱਥੇ।
ਐਵੇਂ ਜਵਾਈ ਭਾਈ ਜਵਾਈ ਭਾਈ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਨੀ ਆ। ਰਾਜੂ, ਤੇ ਇਹਦੀਆਂ ਗੱਲਾਂ ਤੇ ਬਹੁਤਾ ਯਕੀਨ ਨਾ ਕਰਿਆ ਕਰ, ਮੈਂ ਤੈਨੂੰ ਉਦੋਂ ਵੀ ਕਿਹਾ ਸੀ।
ਹੂੰ ਚਲੋ ਠੀਕ ਆ, ਇਹਨੂੰ ਤਾਂ ਕਿਹਾ ਹੁਣ ਤਿਆਰ ਹੋ।
ਰਾਜੂ ਤੇ ਤਿਆਰ ਹੀ ਆ, ਤਿਆਰ ਬੈਠੀ ਆ, ਤੇਰੇ ਨਾਲ ਚਲੇ ਜਾਣਾ। ਤੂੰ ਨਾ ਜਾਂਦਾ ਤੇ ਇਹਨੇ ਆਪੇ ਚਲੇ ਜਾਣਾ ਸੀ। ਮੈਨੂੰ ਕਹਿੰਦੀ ਸੀ ਮੰਮੀ ਰਾਜੂ ਦੀ ਰੋਟੀ ਪਾਣੀ ਦਾ ਮੈਨੂੰ ਫਿਕਰ ਆ, ਮੈਨੂੰ ਆਪਣੀ ਸੱਸ ਦਾ ਫਿਕਰ ਆ। ਰਾਜੂ ਨੂੰ ਕੋਈ ਫਿਕਰ ਨਹੀਂ, ਇਹਦੇ ਭੋਲੇਪਨ ਦੇ ਮੂੰਹ ਤੇ ਨਾ ਜਾ, ਬੜੀ ਚਲਾਕ ਈ ਇਹ, ਜਾਣ ਕੇ ਵੇਲਾ ਆ ਗੱਲਾਂ ਜਵਾਈਆਂ ਨਾਲ ਕਰਨ ਵਾਲੀਆਂ ਜਿਹੜੀਆਂ ਗੱਲਾਂ ਕਰਕੇ ਗਈ।
ਹੂੰ
ਇਹ ਤਾਂ ਮੇਰੀ ਬੇਇੱਜ਼ਤੀ ਕਰਦੀ ਹੈ।
ਉਹ ਤਾਂ ਗੱਲ ਠੀਕ ਆ।
ਰਾਜੂ ਤੂੰ ਕੀ ਸੋਚਣ ਡਿਆ? ਮੈਂ ਪੁੱਤ ਇੰਨਾ ਬੋਲਣ ਡਈ, ਤੈਨੂੰ ਮੈਂ ਦੱਸਣ ਦੀ ਸਾਰੀ ਗੱਲ। ਕਿਹੜੀ ਸੋਚਾਂ 'ਚ ਪਿਆ ਆ ਬੱਚੇ?
ਮੰਮੀ ਜੀ, ਮੈਨੂੰ ਨਾ ਸਭ ਪਤਾ ਲੱਗ ਗਿਆ ਅੱਜ। ਮੈਂ ਤਾਂ ਸੋਚਦਾ ਸੀ ਕਿ ਭਾਬੀ ਦਾ ਹੀ ਕਸੂਰ ਆ, ਪਰ ਮੈਨੂੰ ਹੁਣ ਪਤਾ ਲੱਗ ਗਿਆ ਇਹਦੀਆਂ ਗੱਲਾਂ ਤੋਂ ਵੀ ਕਸੂਰ ਸਾਰਾ ਤੁਹਾਡਾ ਵਾ। ਤੁਸੀਂ ਤੇ ਇਹਨੂੰ ਜਾਣ ਨਹੀਂ ਦਿੱਤਾ, ਇਹਦੀ ਮੰਮੀ ਬਿਮਾਰ ਸੀ ਤਦ ਨਹੀਂ ਇਹਨੂੰ ਜਾਣ ਦਿੱਤਾ।
ਮੇਰਾ ਕਸੂਰ?
ਉਹ ਵਿਚਾਰੀ ਵੱਲ ਵੇਖੋ ਵੀ ਕਿੱਦਾਂ ਦਾ ਮੂੰਹ ਉਹਨੇ ਕੀਤਾ। ਆਪਣੀ ਧੀ ਨੂੰ ਤੇ ਤੁਸੀਂ ਗੋਡੇ ਨਾਲ ਜੋੜ ਕੇ ਬਿਠਾਇਆ ਵਾ, ਉਹ ਵਿਚਾਰੀ ਨੂੰ ਤੁਸੀਂ ਕਿਤੇ ਜਾਣ ਨਹੀਂ ਦਿੰਦੇ। ਮੈਨੂੰ ਤੇ ਤੁਹਾਡੀ ਨਹੀਂ ਸਮਝ ਲੱਗਦੀ ਵੀ ਇਹਨੂੰ ਕਾਹਦੇ ਲਈ ਗੋਡੇ ਨਾਲ ਜੋੜ ਕੇ ਬਿਠਾ ਛੱਡਦੇ ਜੇ ਫਿਰ।
ਚੱਲ ਉੱਠ, ਤੂੰ ਵੀ ਕਰ ਤਿਆਰੀ ਤੇ ਚਲੀਏ ਆਪਾਂ।
ਪੁੱਤ।
ਮੈਂ ਨਹੀਂ ਪੀਣੀ ਚਾਹ ਹੁਣ, ਚੱਲ ਚਲੀਏ। ਉੱਠ ਉੱਠ, ਤਿਆਰ ਹੋ।
ਰਾਜੂ, ਚਾਹ ਤੇ ਪੀ ਜਾ।
ਭਾਜੀ, ਤੁਸੀਂ ਚਾਹ ਤੇ ਪੀ ਲਓ।
ਕੋਈ ਨਹੀਂ ਆ, ਪੀਤੀ ਆ ਚਾਹ, ਕੋਈ ਗੱਲ ਨਹੀਂ ਸ਼ੰਮੀ।
ਰਾਜੂ, ਚਾਹ ਤੇ ਪੀ ਜਾ।
ਚੱਲ ਆ ਜਾ ਹੁਣ।
ਆ ਗਈ, ਆ ਗਈ।
ਭਾਜੀ, ਦੋ ਮਿੰਟ ਰੁਕੋ, ਦੀਦੀ ਨੂੰ ਕੱਪੜੇ ਤੇ ਪੈਕ ਕਰ ਲੈਣ ਦਿਓ।
ਦੀਦੀ ਨੂੰ ਕੱਪੜੇ ਪੈਕ ਕਰ ਲੈਣ ਦੋ। ਤੇਰੇ ਤੇ ਕੱਪੜੇ ਪੈਕ ਹੋਣੇ ਮੈਂ ਕਰਦੀ ਆ। ਜਿਹੜਾ ਤੂੰ ਮੇਰੀ ਧੀ ਨੂੰ ਵਾਪਸ ਭੇਜਦਾ ਨਾ, ਹੁਣ ਤੇਰੀ ਖੈਰ ਹੈ ਨਹੀਂ ਸ਼ੰਮੀਏ।
ਚੱਲ ਆ ਜਾ ਹੁਣ।
ਇੱਕ ਮਿੰਟ ਰੁਕੋ, ਮੈਂ ਮੰਮੀ ਨੂੰ ਤਾਂ ਮਾੜਾ ਜਿਹਾ ਮਿਲ ਲਾਂ।
ਹੋਰ ਜਾ, ਛੇਤੀ ਮਿਲ ਕੇ ਆ, ਛੇਤੀ ਆ।
ਅੱਛਾ ਮੰਮੀ ਜੀ, ਹੁਣ ਮੈਂ ਚੱਲਦੀ ਆ। ਹੁਣ ਕਿੱਥੇ ਰਿਹਾ ਜਾਣਾ ਵਾ? ਤੁਹਾਨੂੰ ਪਤਾ ਨਾ ਜਦੋਂ ਭਾਬੀਆਂ ਆ ਜਾਣ ਫਿਰ ਕਿੱਥੇ ਰਿਹਾ ਜਾਂਦਾ ਵਾ।
ਕੋਈ ਨਹੀਂ, ਤੂੰ ਫਿਕਰ ਨਾ ਕਰ, ਤੇਰੀ ਭਾਬੀ ਨਾਲ ਨਾ ਮੈਂ ਗੱਲ ਕਰਦੀ ਆ। ਬਾਕੀ ਜੇ ਕੋਈ ਰਾਜੂ ਬੋਲੂਗਾ ਨਾ, ਤੂੰ ਨਾ ਅੱਗੋਂ ਬੋਲੀ, ਚੁੱਪ ਕੀਤੀ ਰਵੀਂ।
ਠੀਕ ਆ ਮੰਮੀ ਜੀ, ਮੈਂ ਕੀ ਬੋਲਣਾ ਵਾ। ਚਲੋ ਹੁਣ ਤੁਸੀਂ ਆਪਣਾ ਧਿਆਨ ਰੱਖਿਓ, ਉਹਦੇ ਨਾ ਤੇਵਰ ਕੁਛ ਠੀਕ ਨਹੀਂ ਲੱਗਦੇ ਮੈਨੂੰ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਜਾ ਹੁਣ। ਦੋ ਚਾਰ ਦਿਨਾਂ ਤੱਕ ਮੈਂ ਬਹਾਨਾ ਲਾ ਕੇ ਤੈਨੂੰ ਫੇਰ ਸੱਦ ਲੈਣਾ, ਠੀਕ ਹੈ?
ਮੈਂ ਤੁਹਾਨੂੰ ਫੋਨ ਕਰੂੰਗੀ।
ਜਾ ਮੇਰੀ ਧੀ, ਜਾ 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 ਜਾ।
ਚਲੋ ਠੀਕ ਆ।
ਚੱਲ ਖਾ, ਹੁਣ ਤੇਰੀ ਖੈਰ ਨਹੀਂ ਪੁੱਤ।
ਕੀ ਹੋ ਗਿਆ ਮੰਮੀ ਜੀ ਤੁਹਾਨੂੰ?
ਇਹ ਕੀ ਤੇਰਾ ਚੱਕਰ ਆ? ਕੀ ਚੱਕਰ ਆ? ਬੋਲ। ਹੈ ਤੇਰੀ ਹਿੰਮਤ ਕਿਸ ਤਰ੍ਹਾਂ ਪਈ? ਹਿੰਮਤ ਤੇਰੀ ਕਿਸ ਤਰ੍ਹਾਂ ਪਈ? ਹੱਥ ਚਲਾਕੀਆਂ ਮੇਰੇ ਨਾਲ, ਮੇਰੇ ਨਾਲ ਹੱਥ ਚਲਾਕੀਆਂ, ਤੇਰੀ ਹਿੰਮਤ ਕਿਸ ਤਰ੍ਹਾਂ ਪਈ ਮੇਰੇ ਜਵਾਈ ਨੂੰ ਸਾਰੀਆਂ ਗੱਲਾਂ ਦੱਸਣ ਦੀ? ਨਹੀਂ ਭੇਜਿਆ ਤੇ ਨਹੀਂ ਭੇਜਿਆ। ਅੱਜ ਤਾਂ ਤੂੰ ਮੇਰੇ ਜਵਾਈ ਕੋ ਬਹਿ ਗਈ ਆ, ਜੇ ਗਾਂਹ ਤੋਂ ਮੇਰਾ ਜਵਾਈ ਆਵੇ ਨਾ, ਜੇ ਉਹਦੇ ਕੋ ਬੈਠੀ ਨਾ, ਫੇਰ ਕੀ ਕਰਦੀ? ਤੇਰੀ ਇੰਨੀ ਹਿੰਮਤ, ਤੂੰ ਮੈਨੂੰ ਧੱਕਾ ਮਾਰਿਆ?
ਕੀ ਗਲਤ ਕਹਿਤਾ ਮੈਂ?
ਸ਼ੰਮੀ,
ਕੀ ਗਲਤ ਕਹਿਤਾ ਤੁਹਾਡੇ ਜਵਾਈ ਨੂੰ? ਕੀ ਗਲਤ ਕਿਹਾ ਏ? ਜੋ ਤੁਸੀਂ ਹੈਗੇ ਹੋ ਨਾ, ਉਹੋ ਹੀ ਦੱਸਿਆ ਵਾ। ਬੜਾ ਚਿਰ ਪਰਦੇ ਰੱਖ ਲਏ ਮੰਮੀ ਜੀ ਤੁਹਾਡੇ। ਭਾਜੀ ਵੀ ਇਹੋ ਸਮਝਦੇ ਸੀ ਕਿ ਤੁਸੀਂ ਦੇਵਤਾ ਸਮਾਨ ਹੋ, ਮੇਰੀ ਸੱਸ ਨਾਲ ਦੀ ਤੇ ਕੋਈ ਸੱਸ ਹੀ ਨਹੀਂ ਹੈਗੀ। ਸਾਰਾ ਕਸੂਰ ਤੇ ਸ਼ੰਮੀ ਦਾ ਵਾ। ਅੱਜ ਪਤਾ ਲੱਗਾ ਨਾ ਭਾਜੀ ਨੂੰ ਵੀ ਕੌਣ ਗਲਤ ਆ ਤੇ ਕੌਣ ਠੀਕ ਆ। ਤੁਹਾਡੇ ਸਾਹਮਣੇ ਤੁਹਾਨੂੰ ਗਲਤ ਕਹਿ ਕੇ ਗਏ ਅੱਜ।
ਬੜੀਆਂ ਮਿਰਚਾਂ ਲੱਗੀਆਂ। ਜੇ ਇਹਦੇ 'ਚ ਮੈਂ ਇੱਕ ਪੁਆਇੰਟ ਵੀ ਝੂਠ ਬੋਲਿਆ ਨਾ, ਫੇਰ ਗੱਲ ਕਰੋ। ਤੁਸੀਂ ਨਹੀਂ ਕੀਤਾ ਮੇਰੇ ਨਾਲ ਇਦਾਂ।
ਸ਼ੰਮੀ।
ਨਹੀਂ ਮਾਰੀ ਮੇਰੀ ਮਾਂ? ਜਵਾਬ ਦੋ, ਨਹੀਂ ਮਾਰੀ? ਕੀ ਕਰ ਲੋਗੇ? ਕਰੋ ਜੋ ਕਰਨਾ ਹੁਣ, ਮੈਂ ਵੀ ਮੁਕਾਬਲਾ ਕਰਨ ਨੂੰ ਤਿਆਰ ਹਾਂ। ਬੜਾ ਚਿਰ ਚੁੱਪ ਰਹਿ ਲਿਆ ਮੰਮੀ, ਹੁਣ ਨਹੀਂ। ਬੜਾ ਚਿਰ ਕੁੱਟ ਖਾ ਲਈ ਤੁਹਾਡੇ ਕੋ, ਵਾਲ ਤੱਕ ਪੁੱਟਦੇ ਰਹੇ ਮੇਰੇ, ਚਪੇੜਾਂ ਤੱਕ ਮਾਰਦੇ ਰਹੇ, ਮੈਂ ਸਭ ਸਹਿਣ ਕਰਦੀ ਰਹੀ, ਪਰ ਅੱਜ ਹੁਣ ਨਹੀਂ। ਇਹ ਹੱਥ ਉੱਤੇ ਚੁੱਕਣਾ ਨਾ ਹੁਣ ਛੱਡ ਦੋਗੇ ਤੇ ਚੰਗੇ ਰਹੋਗੇ।